ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਨਗਰ ਕੌਂਸਲ ਦੀਆਂ ਚੋਣਾਂ ਦੌਰਾਨ ਵੱਖ-ਵੱਖ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ, ਜਿਸ ਦੇ ਤਹਿਤ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਲਈ ਪਾਰਟੀ ਦੇ ਤੇਰਾਂ ਉਮੀਦਵਾਰਾਂ ਨਾਲ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਨੇ ਪਾਰਟੀ ਦੇ ਉਮੀਦਵਾਰਾਂ ਨੂੰ ਆਦੇਸ਼ ਦਿੱਤੇ ਕਿ ਉਹ ਪੰਜਾਬ ਸਰਕਾਰ ਵੱਲੋਂ ਗੁਰਾਇਆ ਸ਼ਹਿਰ ਅੰਦਰ ਕੀਤੇ ਗਏ ਵਿਕਾਸ ਕੰਮਾਂ ਨੂੰ ਘਰ-ਘਰ ਤੱਕ ਪਹੁੰਚਾਉਣ। ਉਹਨਾਂ ਕਿਹਾ ਕਿ ਗੁਰਾਇਆ ਸ਼ਹਿਰ ਦੀ ਮੁੱਖ ਸਮੱਸਿਆ ਗੰਦੇ ਪਾਣੀ ਦੇ ਨਿਕਾਸ ਲਈ ਬਣੇ ਸੀਵਰੇਜ ਨੂੰ ਚਾਲੂ ਕਰਕੇ ਆਮ ਆਦਮੀ ਪਾਰਟੀ ਨੇ ਗੁਰਾਇਆ ਸ਼ਹਿਰ ਵਾਸੀਆਂ ਨੂੰ ਵੱਡੀ ਰਾਹਤ ਦਿੱਤੀ ਹੈ। ਉਹਨਾਂ ਕਿਹਾ ਕਿ ਗੁਰਾਇਆ ਅੰਦਰ ਲਾਈਟਾਂ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਜੋ ਚੋਣਾਂ ਦਾ ਪ੍ਰਕਿਰਿਆ ਚੱਲ ਰਹੀ ਆ, ਉਸੇ ਕੜੀ ਤਹਿਤ ਅੱਜ ਜਿਹੜੀ ਆ ਗੁਰਾਇਆ ਨਗਰ ਕੌਂਸਲ ਦੀ ਚੋਣ ਦੇ ਸੰਬੰਧ ਦੇ ਵਿੱਚ ਤੇ ਫਿਲੌਰ ਦੀ ਵਾਰਡ ਨੰਬਰ ਤੇਰਾਂ ਦੀ ਜਿਹੜੀ ਇੱਕ ਵਾਰਡ ਦੀ ਚੋਣ ਆ, ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਅ, ਦਫ਼ਤਰ ਦੇ ਵਿੱਚ ਮੀਟਿੰਗ ਰੱਖੀ ਸੀ ਔਰ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਜਿਹੜੇ ਆ ਲੀਡਰ, ਆਗੂ, ਬਲਾਕ ਪ੍ਰਧਾਨ ਸਾਹਿਬਾਨ ਔਰ ਸਾਡੇ ਬਹੁਤ ਹੀ ਸਤਿਕਾਰ ਸਾਥੀ ਚੇਅਰਮੈਨ ਪ੍ਰਦੀਪ ਦੁੱਗਲ ਜੀ ਗੁਰਾਇਆ ਦੇ ਔਰ ਰੋਸ਼ਨ ਲਾਲ ਰੋਸ਼ੀ ਜੀ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਤੋਂ ਔਰ ਸਾਡੇ ਸਾਰੇ ਸਤਿਕਾਰ ਸਾਥੀ ਜਿਹੜੇ ਸੀ ਇੱਥੇ ਇਕੱਤਰਿਤ ਹੋਏ ਆ। ਇਸ ਇਕੱਤਰਤਾ ਦੇ ਵਿੱਚ ਅਸੀਂ ਜਿਹੜੀਆਂ ਤੇਰਾਂ ਹੀ ਵਾਰਡਾਂ ਦੀਆਂ ਚੋਣਾਂ ਜਿਹੜੀਆਂ ਉਹ ਲੜਨ ਦੇ ਜਿਹੜੇ ਹੈਗੇ ਆ ਅਸੀਂ ਡਿਊਟੀਆਂ ਲਾਈਆਂ ਆ ਔਰ ਉਹਨਾਂ ਦੇ ਨਾਲ ਨਾਲ ਅਸੀਂ ਉਹਨਾਂ ਸਤਿਕਾਰ ਸ਼ਖਸੀਅਤਾਂ ਦਾ ਵੀ ਜ਼ਿਕਰ ਕੀਤਾ ਆ ਵੀ ਜਿਹੜੀਆਂ ਵਾਰਡਾਂ ਦੇ ਵਿੱਚ ਜਾ ਕੇ ਕੰਮ ਕਰਨਗੀਆਂ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਇੱਕ ਫਿਤਰਤ ਆ ਕਿ ਉਹਨਾਂ ਨੇ ਘਰ ਦੀਆਂ ਬਰੂਹਾਂ ਤੇ ਜਾਣਾ ਆ, ਘਰਾਂ ਦੇ ਅੱਗੇ ਦਸਤਕ ਕਰਕੇ ਜਿਹੜੇ ਹੈਗੇ ਆ ਉਹ ਵੋਟਰਾਂ ਦੇ ਨਾਲ ਰਾਬਤਾ ਕਾਇਮ ਕਰਨਾ, ਭਾਈਚਾਰਕ ਸਾਂਝਾਂ ਬਣਾਉਣੀਆਂ ਆ, ਉਹਦੇ ਜਿਹੜੇ ਹੈ ਅਸੀਂ ਬੈਠ ਕੇ ਵਿਚਾਰ ਵਟਾਂਦਰਾ ਕੀਤੀ ਆ। ਔਰ ਅਸੀਂ ਇੱਥੇ ਦਫ਼ਤਰ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਉਹ ਡਿਊਟੀਆਂ ਆਈਆਂ, ਉਹ ਅਸੀਂ ਅ, ਸਾਡੇ ਪ੍ਰਦੀਪ ਦੁੱਗਲ ਜੀ ਆ ਚੇਅਰਮੈਨ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਕ ਟੀਮ ਬਣਾਈ ਹੈਗੀ ਆ, ਉਹਨੂੰ ਜਿਹੜਾ ਹੈਗਾ ਅਸੀਂ ਇੱਥੇ ਬੈਠ ਕੇ ਜਿਹੜਾ ਹੈਗਾ ਆ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਇਹ ਕੰਮ ਚਲਾਉਣਾ ਆ। ਸੋ ਅੱਜ ਦੀ ਮੀਟਿੰਗ ਜਿਹੜੀ ਸੀ, ਤੁਸੀਂ ਦੇਖਿਆ ਵੀ ਤਕਰੀਬਨ ਸੌ ਕੁ ਦੀ ਇਕੱਤਰਿਤ ਹੋਈ ਹੈਗੀ ਆ। ਉਹਦੇ ਵਿੱਚ ਸਿਰਫ ਸਾਡੀ ਜਿਹੜੀ ਇਹੀਓ ਚਰਚਾ ਹੋਈ ਆ ਵੀ ਕਿਵੇਂ ਅਸੀਂ ਜਿਹੜੀ ਹੈਗੀ ਆ ਇਹ ਨਗਰ ਕੌਂਸਲ ਦੀ ਚੋਣ ਲੜਨੀ ਆ। ਔਰ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਮੀਡੀਆ ਵਾਲੇ ਜਿਹੜੇ ਬਹੁਤ ਹੀ ਸਤਿਕਾਰਤ ਸਾਥੀ ਹੋ, ਕਿਉਂਕਿ ਤੁਸੀਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਨਾਲ ਚਟਾਨ ਵਾਂਗ ਖੜ੍ਹਦੇ ਹਾਂ ਔਰ ਜਿਹੜੀ ਹੈਗੀ ਆ ਸਹੀ ਰਿਪੋਰਟਿੰਗ ਕਰਦੇ ਹਾਂ। ਜਿਸ ਤਰ੍ਹਾਂ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਜੋ ਜਿਹੜਾ ਹੈਗਾ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਨਹੀਂ ਵਿਨਾਸ਼ ਕੀਤਾ ਸੀ, ਉਸ ਨੂੰ ਖਤਮ ਕਰਕੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਹੁਣ ਮੁੜ ਕੇ ਰੰਗਲਾ ਪੰਜਾਬ ਜਿਹੜੀ ਉਹਨਾਂ ਦੀ ਸੋਚ ਆ, ਉਹ 'ਤੇ ਕੰਮ ਕਰ ਰਿਹਾ। ਉਹ ਰੰਗਲਾ ਪੰਜਾਬ ਤਦੇ ਬਣੇਗਾ ਜੇ ਆਪਾਂ ਤੇਰਾਂ ਦੇ ਤੇਰਾਂ ਵਾਰਡ ਜਿੱਤ ਕੇ ਇੱਥੇ ਬਹੁਤ ਹੀ ਵਧੀਆ ਜਿਹੜੇ ਹੈਗੇ ਆ ਨਗਰ ਕੌਂਸਲ ਦੇ ਚਿਹਰੇ ਲਿਆਵਾਂਗੇ, ਨਗਰ ਕੌਂਸਲ ਦਾ ਪ੍ਰਧਾਨ ਬਣਾਵਾਂਗੇ, ਤਾਂ ਉਹ ਅੱਗੇ ਜਾ ਕੇ ਗੁਰਾਇਆ ਸ਼ਹਿਰ ਦੇ ਵਿਕਾਸ ਦੇ ਵਿੱਚ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ। ਜੋ ਸਮੱਸਿਆਵਾਂ ਇੱਥੇ ਗੁਰਾਇਆ ਸ਼ਹਿਰ ਦੀਆਂ ਅੱਜ ਵੀ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕੀਤਾ ਜਾਵੇਗਾ। ਜਿਹੜੀਆਂ ਸੱਤਰ ਪਝੱਤਰ ਸਾਲ ਦੀਆਂ ਸਮੱਸਿਆਵਾਂ ਸਨ, ਜਿਸ ਤਰ੍ਹਾਂ ਕਿ ਇੱਥੇ ਸਭ ਤੋਂ ਵੱਡੀ ਸੀਵਰੇਜ ਸਮੱਸਿਆ ਸੀ, ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਹੈਗਾ ਉਹ ਕੰਮ ਕਰਨਾ ਸ਼ੁਰੂ ਕਰਤਾ। ਮੈਨੂੰ ਆਣ ਕੇ ਲੋਕ ਕਹਿ ਰਹੇ ਨੇ ਕਿ ਅੱਜ ਗਲੀਆਂ ਦੇ ਵਿੱਚੋਂ ਪਾਣੀ ਜਿਹੜਾ ਹੈਗਾ ਆ ਉਹ ਖਤਮ ਹੋਣ ਜਾ ਰਿਹਾ ਹੈਗਾ। ਦੂਸਰੇ ਪਾਸੇ ਜਿਹੜੀ ਅਸੀਂ ਗੱਲ ਕੀਤੀ ਸੀ ਕਿ ਤੁਹਾਨੂੰ ਗੁਰਾਇਆ ਸ਼ਹਿਰ ਨੂੰ ਜਿਹੜਾ ਹੈਗਾ ਅੰਡਰ ਬ੍ਰਿਜ ਦੇਵਾਂਗੇ, ਉਹ ਵੀ ਸਰਗੁੰਦੀ ਰੋਡ ਤੋਂ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੱਕ ਜਿਹੜੀ ਸੜਕ ਆ, ਉਹਦੇ ਨਾਲ ਸੀ ਟਾਈਪ ਦਾ ਜਿਹੜਾ ਅੰਡਰ ਬ੍ਰਿਜ ਬਣੇਗਾ। ਔਰ ਤੀਜਾ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਇੱਕ ਰੈਲੀ ਦੇ ਵਿੱਚ ਇੱਥੇ ਗੁਰਾਇਆ 'ਚ ਕਿਹਾ ਸੀ ਕਿ ਜਿਹੜੀ ਜੰਡਿਆਲਾ ਤੋਂ ਗੁਰਾਇਆ ਤੱਕ ਦੀ ਸਾਢੇ ਸੋਲਾਂ ਕਿਲੋਮੀਟਰ ਜਿਹੜੀ ਬਹੁਤ ਹੀ ਟੁੱਟੀ ਸੜਕ ਸੀ ਕਿ ਉਹਨੂੰ ਮਲਾਈਦਾਰ ਬਣਾਵਾਂਗੇ, ਉਹ ਤੁਹਾਡੇ ਸਾਹਮਣੇ ਜਿਹੜੀ ਆ ਮਲਾਈਦਾਰ ਸੜਕ ਜਿਹੜੀ ਆ ਬਣਾ ਕੇ ਪੇਸ਼ ਕਰਤੀ ਹੈਗੀ ਆ। ਸੋ ਗੁਰਾਇਆ ਸ਼ਹਿਰ ਦੇ ਵਿੱਚ ਰੋਸ਼ਨੀ ਦਾ ਬੜਾ ਵਧੀਆ ਪ੍ਰਬੰਧ ਆ, ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਇੱਥੇ ਦੀਵਾਲੀ ਹੁੰਦੀ ਆ। ਸੋ ਅੱਜ ਦੀਆਂ ਇਹ ਡਿਊਟੀਆਂ ਲਵਾਈਆਂ ਆ, ਤੁਹਾਡਾ ਸਾਰਾ ਸਹਿਯੋਗ ਚਾਹੀਦਾ ਮੀਡੀਆ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਸਵਾਲ ਇੱਕ ਸਵਾਲ ਗੁਰਾਇਆ 'ਚ ਫਸਟ ਟਾਈਮ ਆਮ ਪਾਰਟੀ ਦਾ ਇਲੈਕਸ਼ਨ ਲੜਨ ਜਾ ਰਹੀ ਮਿਊਨਿਸਪਲ ਕੌਂਸਲ ਦੇ, ਕਿਸ ਤਰ੍ਹਾਂ ਦਾ ਰਿਸਪੌਂਸ ਤੁਹਾਨੂੰ ਗੁਰਾਇਆ 'ਚ ਨਜ਼ਰ ਆ ਰਿਹਾ?
ਨਹੀਂ, ਸਤਾਰਾਂ 'ਚ ਵੀ ਲੜੀ ਸੀ।
ਦੇਖੋ, ਗੁਰਾਇਆ ਸ਼ਹਿਰ ਦੇ ਵਿੱਚ ਨਵੇਂ ਨੇਗੇ ਇਹ। ਗੁਰਾਇਆ ਸ਼ਹਿਰ ਦੇ ਵਿੱਚ ਜਿਹੜਾ ਤਕਰੀਬਨ ਦੋ ਹਜ਼ਾਰ ਤੇਰਾਂ ਤੋਂ ਆਮ ਆਦਮੀ ਪਾਰਟੀ ਕਰ ਰਹੀ ਹੈਗਾ, ਸਤਾਰਾਂ 'ਚ ਵੀ ਲੜੇ ਸੀ, ਪਰੰਤੂ ਜਿਹੜੀ ਆ ਦੋ ਹਜ਼ਾਰ ਚੌਵੀ ਦੀ ਚੋਣ ਆ, ਇਹ ਤੁਹਾਡੇ ਸਾਹਮਣੇ ਇੱਕ ਜਿਹੜੀ ਹੈਗਾ ਕਲੀਨ ਸਵੀਪ ਵਾਲੇ ਜਿਹੜਾ ਹੈਗਾ ਕੰਮ ਕਰੇਗਾ, ਕਿਉਂਕਿ ਸਾਡੇ ਸਾਰੇ ਸਾਥੀ ਟੀਮ ਬਹੁਤ ਹੀ ਵਧੀਆ ਜਿਹੜਾ ਹੈਗਾ ਕੰਮ ਕਰ ਰਹੇ ਨੇ ਔਰ ਤੁਹਾਨੂੰ ਵਧੀਆ ਰਿਜ਼ਲਟ ਦੇਵਾਂਗੇ। ਬਹੁਤ ਹੀ ਵਧੀਆ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਵਿਕਾਸ ਦੇ ਕੰਮ ਕਰਨ ਵਾਲੇ ਚਿਹਰੇ ਜਿਹੜੇ ਹੈਗੇ ਦੇਵਾਂਗੇ। ਧੰਨਵਾਦ ਜੀ।